ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਆਪਣੇ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰਾਂਗੇ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਊਗਾ। ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਦੋ ਝੋਟੀਆਂ ਵੀਡੀਓ ਦੇ ਵਿੱਚ ਸ਼ੂਟ ਕਰਕੇ ਕਵਰ ਕਰਕੇ ਵਿਖਾਉਣ ਲੱਗੇ ਆ। ਦੋਨੇ ਹੀ ਪਹਿਲਣਾ, ਇਹ ਨੋਟ ਕਰ ਲਿਓ, ਦੋਨੇ ਸੂਈਆਂ ਸਵਾਈਆਂ ਤੇ ਦੁੱਧ ਤੇ ਤਕਰੀਬਨ ਅਜੇ ਮੈਲਾ ਵੀ ਨਹੀਂ ਮਾਰਿਆ ਤੇ ਫਿਰ ਵੀ ਚੰਗੇ ਦੁੱਧ ਤੇ ਆ ਗਈਆਂ ਕਰਮਾਂ ਵਾਲੀਆਂ। ਰੇਟ ਅੱਜ ਤੁਹਾਨੂੰ ਦੇਣ ਵਾਲੇ ਕਰਾਂਗੇ ਕਿਉਂਕਿ ਬਾਜ਼ਾਰ ਦੇ ਹਿਸਾਬ ਨਾਲ ਓਕੇ ਰਿਪੋਰਟ ਝੋਟੀਆਂ। ਆਹ ਝੋਟੀ ਹਰਿਆਣੇ ਚੋਂ ਕੱਟੀ ਆਈ ਸੀ ਮਗਰ, ਇਹ ਵੀ ਤੁਹਾਨੂੰ ਮੰਨ ਲਓ ਵੀ ਚਵਾਈ ਰੋਕੀ ਹੋਈ ਆ, ਨੋਟ ਕਰ ਲਿਓ। ਤੁਹਾਨੂੰ ਚੋ ਕੇ ਜੇ ਕੋਈ ਘੰਟਾ 2 ਘੰਟੇ ਲੇਟ ਆ ਤਾਂ ਉਹ 'ਚ ਤੁਹਾਨੂੰ ਦੁੱਧ ਕੰਡੇ ਤੇ ਰੱਖ ਕੇ ਦੇ ਦਿਆਂਗੇ, ਕਿੰਨਾ ਕਿੰਨਾ ਕੱਢਦੀਆਂ ਉਹ ਦੁੱਧ ਦੱਸਿਆ ਜਾਊਗਾ, ਜਿਹੜਾ ਤੁਸੀਂ ਬੇਸ਼ੱਕ ਆਪਣੇ ਆਪ ਦੇ ਘਰੋਂ ਕੰਡਾ ਲੈ ਆਇਓ, ਕਿਤੇ ਇਹ ਨਾ ਸੋਚਿਓ ਵੀ ਵੀਰ ਹਰਾਂ ਨੇ ਕੰਡੇ 'ਚ ਕੋਈ ਫਰਕ ਪਾਇਆ। ਜਿਵੇਂ ਵੀ ਤੁਹਾਡੇ ਮਨ ਨੂੰ ਸਕੂਨ ਹੋਇਆ ਉਵੇਂ ਦੁੱਧ ਚੋ ਕੇ ਤਸੱਲੀ ਕਰ ਲਿਓ। ਆਜੋ ਚਵਾਈ ਵੀ ਵੇਹਣੇ ਆ, ਤੋਰ ਕੇ ਵੀ ਵੇਖਾਂਗੇ, ਰੇਟ ਵੀਡੀਓ 'ਚ ਹੋਣਗੇ, ਜੁੜੇ ਰਹੋ ਐਂਡ ਤੱਕ। ਲਵੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਮੀਂਹ ਵੀ ਪਵਾਤਾ ਅੱਜ।
ਹਾਂ, ਪਈ ਜਾਂਦਾ ਮੀਂਹ ਤਾਂ ਜੀ।
ਅੱਜ ਤੱਕ ਕਿਣ ਮਿਣ ਕਿਣ ਮਿਣ ਮਾਲਕ ਦੀ ਕਿਰਪਾ, ਖਵਾਜਾ ਮਹਾਰਾਜਾ ਮਿਹਰਬਾਨ ਆ, ਹਨਾ, ਇੰਦਰ ਦੇਵਤੇ ਦੀ ਮਿਹਰ ਆ।
ਕਿਣ ਮਣ ਲੱਗੀ ਲੱਗੀ ਹੋਈ ਹੈ, ਲੱਗੀ ਹੋਈ ਕਿਣ ਮਣ ਤਾਂ। ਹਾਂਜੀ ਹਾਂਜੀ।
ਤੇ ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਤੇ ਨੰਬਰ 76819 ਤੇ 32010।
76819 ਤੇ 32010, ਇਹ ਤੇ ਕਰੇ ਸੰਪਰਕ ਕੋਈ ਆਪਣੇ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਝੋਟੀਆਂ ਦੋ, ਚਵਾਈ ਰੋਕੀ ਆ, ਵਿਖਾ ਦਈਏ,
ਦੋ। ਹਾਂ, ਚਵਾਈ ਆਪਾਂ ਕਰ ਹੀ ਦੇਣੀ ਵਿੱਚ ਆਪਾਂ ਜੀ।
ਕਰ ਦਈਏ, 2 ਮਿੰਟ ਨਾਲ ਕੁਛ ਨਹੀਂ ਫਰਕ ਪੈਂਦਾ।
ਹਾਂਜੀ, ਜਿੰਨਾ ਦੁੱਧ ਉਹ ਕੰਡੇ ਚੜਾ ਦੇਣਾ ਜੀ।
ਹਾਂ, ਲਿਆ ਕਰਾਂ ਬੱਚੇ, ਲਿਆ ਕਰਾਂ, ਛੱਡ ਇਹਦੇ ਥੱਲੇ।
ਹਾਂਜੀ।
ਬਾਪੂ ਹੈ ਨਹੀਂ ਉਹਦਾ, ਦੂਜੀ ਥੱਲੇ ਛੜਾਉਣ ਦੇ ਸੱਜਣਾ। ਬੱਚਾ ਸੱਜਣੋਂ ਛੜਾਤਾ ਤੇ ਮੈਂ ਕਿਹਾ ਵੀ ਬੰਦਾ ਦੂਜਾ ਵੀ ਸਾਦਾ, ਆਪਾਂ ਨਾਲ ਹੀ ਉਹਦੀ ਚਵਾਈ ਵੀ ਸ਼ੁਰੂ ਕਰ ਦਈਏ। ਇੱਕ ਇੱਕ ਦੀ ਚਵਾਈ ਕਰਾਂਗੇ ਤਾਂ ਲੰਮੀ ਵੀਡੀਓ ਬਣ ਜੂਗੀ। ਤੇ ਆਹ ਝੋਟੀ ਦੇ ਥੱਲੇ ਵੀ ਬੜਾ ਚੰਗਾ ਦੁੱਧ ਆ, ਮਗਰ ਇਹਦੇ ਕੱਟਾ। ਲਵੀ ਸੂਆ ਕਿੰਨੇ ਦਿਨਾਂ ਦਾ ਲਾਵੇ ਅਗਲਾ?
ਇਹ 10 ਦਿਨ ਹੋ ਗਏ ਜੀ।
10 ਤੋਂ 12 15 ਵੀ ਲਾ ਲੇ ਯਾਰ, ਕਿਹੜਾ ਇਹ ਵੀ ਉਹਦੇ ਕਹਿਣ ਵਾਂਗੂ ਤੋਕੜ ਹੋ ਗਈ।
ਹਾਂ, ਨਹੀਂ 15 ਹੋਏ ਨਹੀਂ ਅਜੇ। ਹਾਂ, ਬਸ 10 ਤੋਂ 12 ਦਿਨ ਹੀ ਹੋਏ ਜੀ ਸੂਈ ਨੂੰ।
10 ਤੋਂ 12 ਦਿਨ ਹੋਏ ਆ।
ਅਜੇ ਤਾਂ ਮੈਲੇ ਉਹ ਨਹੀਂ ਚੱਲੀ ਝੋਟੀ।
ਹਾਂ, ਜੇ ਲੇਟੀ ਲੂਟੀ ਪੈ ਗਈ।
ਹਜੇ ਤਾਂ ਮਾੜਾ ਮੋਟਾ ਇਹ ਕੱਲ ਮਾਰਿਆ ਥੋੜਾ ਜਿਹਾ, ਉਹ ਚੱਲ ਪਊ ਕੰਮ, ਕਿਉਂਕਿ ਦਾਣਾ ਦੂਣਾ ਪੈਂਦਾ ਨਾ ਇਹਨੂੰ ਚੱਲਣ ਗੋੜਾ ਬਾਲਟੀ ਲੈਂਦੀ ਜੀ।
ਅੱਛਾ, ਹਾਂ, ਤੇ ਹੁਣ ਦੁੱਧ ਕਿੰਨਾ ਜੇ ਕੋਈ ਸੱਜਣ ਆਉਂਦਾ?
11 ਕਿਲੋ ਕੰਡੇ ਰੱਖਦਾ ਜਾਂ ਪਾਈ ਅੱਜ ਇਹਦਾ।
ਇਹਦਾ ਦੁੱਧ 11 ਕਿਲੋ ਦੁੱਧ ਕੰਡੇ ਤੇ ਰੱਖਣ ਵਾਲਾ ਜਿਹੜਾ ਮਰਜ਼ੀ ਸੱਜਣ ਆ ਜੇ, ਪਹਿਲਣ ਕੱਟੀ।
ਹਾਂਜੀ, ਮਗਰਲੇ ਥਣਾ 4.5 ਕਿਲੋ ਦੁੱਧ ਕੱਢਦੀ ਹੈ ਜੀ ਬੱਚਿਆਂ ਨੂੰ ਚੰਗਾ ਕੇ, ਅਗਲੇ ਦੋਵੇਂ ਬੱਚੇ ਚੰਗਾ ਕੇ
ਕਿਆ ਬਾਤ ਆ। ਅਗਲੇ ਦੋਨੇ ਬੱਚੇ ਨੂੰ ਚੰਗਾ ਕੇ ਮਗਰਲੇ ਥਣਾਂ 4.5 ਕਿਲੋ ਤੱਕੜੀ ਤੇ ਰੱਖ ਦਿੰਦੀ ਆ।
4.5 ਕਿਲੋ ਤੱਕੜੀ ਰੱਖਦੀ ਹੈ।
ਆਮ ਮੈਂ ਜਿੰਨਾ ਤਾਂ ਮਗਰਲੇ ਥਣਾਂ ਚੋਂ ਹੀ ਹੈ।
ਮੈਂ ਕੱਲ ਤੋਲਿਆ ਸੀਗਾ, ਕੱਲ ਤੋਲਿਆ ਸੀ ਮੈਂ, ਵਿਖਾ ਲਾ ਨਾ।
ਠੀਕ ਆ। ਤੇ ਕੱਦ ਕਾਠ ਵੇਲ ਥੱਲਿਓਂ ਜ਼ਰੂਰ ਸੱਜਣੋ ਥੋੜੀ ਜਿਹੀ ਟੈਟ ਰਹਿੰਦੀ ਆ ਤੇ ਪਰ ਦੁੱਧ ਆ ਸਾਹਮਣੇ ਆਊਗਾ ਸ਼ੀਸ਼ਾ, ਤੁਹਾਨੂੰ ਟਾਈਮ ਵੀ ਨੋਟ ਕਰਾਊਂਗਾ। ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਐ ਨਾ ਕਿਸੇ ਦੇ ਦਿਲ ਨੂੰ ਲੱਗੇ ਵੀ ਯਾਰ ਆ ਐ ਨਹੀਂ ਐ ਕਰਨਾ ਚਾਹੀਦਾ ਸੀ। ਕੋਸ਼ਿਸ਼ ਕਰਾਂਗੇ ਸਾਫ਼ ਸੁਥਰਾ ਕਰਨ ਦੀ, ਬਾਕੀ ਉਹ ਪ੍ਰਮਾਤਮਾ ਜਾਣੀ ਜਾਣਾ। ਬੰਦੇ ਤੋਂ ਕੁਛ ਲੁਕੋ ਲਾਂਗੇ ਪਰ ਰੱਬ ਤੋਂ ਨਹੀਂ ਲੁਕਣਾ ਸੱਜਣੋ, ਕਿਉਂਕਿ ਉਹਦਾ ਕੈਮਰਾ ਜਿੱਥੇ ਫਿੱਟ ਕੀਤਾ ਹੋਇਆ ਉੱਥੇ ਕੋਈ ਚੀਜ਼ ਵੀ ਬਾਹਰ ਨਹੀਂ ਉਹਦੇ ਕੈਮਰੇ ਤੋਂ, ਉਹਦੇ ਕੈਮਰੇ ਦੇ ਅੰਦਰ ਹੀ ਰਹਿਣਾ ਪੈਣਾ। ਤੇ ਇਸ ਕਰਕੇ ਇਹਨੂੰ ਇਹੀ ਕਿਹਾ ਨਫਾ ਘੱਟ ਲੈ ਲਈ 2000, ਪਰ ਦੁੱਧ ਉਹ ਦੱਸਦੀ ਵੀ ਜਿਹੜਾ ਆ ਕੇ ਕੋਈ ਭੈਣ ਭਰਾ ਇਹ ਨਾ ਕਵੇ ਯਾਰ ਵੀ ਦੁੱਧ ਇਹਦੇ ਪਸ਼ੂਆਂ ਨੇ ਘੱਟ ਕੱਢਿਆ।
ਮੈਂ ਚਲੋ ਮੈਂ ਦੂਜੀ ਚੋਲਾ
ਸਾਰਿਆਂ ਨੂੰ ਰਿਕੁਐਸਟ ਬੇਨਤੀ ਆ। ਤੇ ਹਾਂਜੀ, ਤੇ ਸੱਜਣੋ ਬੱਚਾ ਬਣਾਤਾ, ਪਸਮਾ ਕਰਾਤਾ, ਜਿੰਨਾ ਦੁੱਧ ਕੰਡੇ ਤੇ ਰੱਖੂਗੀ ਮੋਬਾਈਲ ਇਹਦੀ ਜੇਬ 'ਚ ਆ, ਤਰੀਕ ਬਕਾਇਦਾ ਵਿਖਾ ਕੇ ਤੁਹਾਨੂੰ ਟਾਈਮ ਵਿਖਾ ਕੇ, ਤੇ ਆਹ ਬਾਲਟੀ ਖਾਲੀ ਨੋਟ ਕਰ ਲਓ।
ਇੱਕ ਪਹਿਲਾਂ ਹੀ ਤੁਰ ਗਏ ਉਹ ਮੁੜ ਆਹ ਵੇਖੋ ਬਾਲਟੀ ਖਾਲੀ ਆ।
ਇਹ ਬੇਫਿਕਰ ਹੋ ਜਿਓ, ਜਿਹੜੀ ਤੁਹਾਨੂੰ ਗੱਲ ਦੱਸੀ ਹੈ ਨਾ ਵੀ ਕੈਮਰਾ ਉਹਦਾ ਵੀ ਚੱਲਦਾ ਪਿਆ, ਉੱਥੇ ਲੇਖਾ ਜੋਖਾ ਹੋਣਾ। ਸਾਰੇ ਕੰਮ ਠੱਗੀਆਂ ਮਾਰ ਕੇ ਨਹੀਂ ਸਿਰੇ ਚੜੇ, ਮਹਾਰਾਜ ਦੇ ਓਟ ਆਸਰੇ ਨਾਲ ਚੜ੍ਹਦੇ ਆ। ਤੇ ਆਹ ਚਵਾਈ ਮਗਰਲੇ ਥਣਾਂ ਦੀ ਪਹਿਲਾਂ ਚੈੱਕ ਕਰ ਲਓ, ਉਦੋਂ ਬਾਅਦ ਤੁਹਾਨੂੰ ਮੈਂ ਅਗਲੇ ਥਣਾਂ ਦੀ ਚਵਾਈ ਵੀ ਵਿਖਾਉਣਾ।
ਅਗਲੇ ਥਾਂ ਤੇ ਦੇਖ ਲਓ,
ਇਹ ਆਹ ਅਗਲੇ ਥਣਾਂ ਦੀ ਵੇਖੋ। ਬਾਕੀ ਇਹਨੂੰ ਐ ਨਹੀਂ ਹੈਗਾ ਵੀ ਕੈਮਰਾ ਲੈ ਕੇ ਕੋਲੇ ਤੁਰੇ ਫਿਰਦੇ ਆ, ਵਾਸਤਾ ਹੀ ਕੋਈ ਨਹੀਂ।
ਕੋਈ ਨਜ਼ਰ ਚਾਰਨੀ ਨਹੀਂ।
ਕੱਟੀ ਦੀ ਜਾਤ, ਨਸਲ, ਵੇਲ, ਕੱਦ, ਥੱਲਿਓਂ ਜ਼ਰੂਰ ਥੋੜੀ ਜਿਹੀ ਟੈਟ ਆ। ਤੇ ਬਾਕੀ ਸੱਜਣੋ ਇੱਕ ਵੀ ਹੱਥ ਧਰਾ ਨਹੀਂਗਾ, ਜੇਬ ਜਾ ਸੱਜਣ ਆਊਗਾ ਉਹ ਜਾਈ ਇਹ ਮੰਨ ਕੇ ਚੱਲੋ ਵੀ ਉਹਨੂੰ ਕਰਮਾਂ ਵਾਲੀ ਤਾਰ ਕੇ ਜਾਊਗੀ। ਬਹੁਤ ਚੰਗੀ ਝੋਟੀ ਆ। ਜੁੜਿਓ ਐਂਡ ਤੱਕ, ਦੂਜੀ ਦੀ ਵੀ ਚਵਾਈ ਵਿਖਾਉਣੀ ਆ। ਸੱਜਣੋ ਚਵਾਈ ਚੱਲੀ ਜਾਂਦੀ ਆ ਤੇ ਬਾਕੀ ਜਿੰਨਾ ਵੀ ਦੁੱਧ ਕੱਢੂਗੀ ਟਾਈਮ ਬਕਾਇਦਾ ਵਿਖਾ ਕੇ ਤੁਹਾਡੀ ਤਸੱਲੀ ਕਰਾਉਂਗਾ। ਝੋਟੀ ਬਾਹਲਾ ਨਹੀਂ ਤਾਂ 12-13 ਕਿਲੋ ਦੁੱਧ ਤਾਂ ਦੇਊਗੀ ਖੁੱਲਾ,
ਆਰਾਮ ਨਾਲ 12-13 ਕਿਲੋ ਦੇ ਦੇਣਾ ਖੁੱਲਾ ਹੀ,
ਖੁੱਲਾ
ਹਨਾ।
ਜ਼ਿਆਦਾ ਵੀ ਦੇ ਸਕਦੀ ਹੈ ਜੇ ਇਹਦਾ ਜਿਹੜੀ ਬੰਦ ਲੇਵੇ ਦੀ ਹੁੰਦੀ, ਕਈ ਵਾਰੀ 14 15 ਤੇ ਉਤਰਦੀਆਂ।
ਕਿਉਂਕਿ ਲੇਟੀ ਚਾਲੂ ਹੋ ਗਈ ਨਾ ਜਦੋਂ ਮੈਂ ਜੀ।
ਬਾਕੀ ਇਹ ਵੀ ਨੋਟ ਕਰ ਲੈਣਾ ਇਹ ਸੱਜਣ ਵੀ ਝੋਟੀ ਦਾ ਤੇ ਵੈਸੇ ਲਵੀ ਪਹਿਲਣ ਝੋਟੀ ਨੂੰ ਇੰਨਾ ਦੁੱਧ ਕੱਢਣਾ ਕਿਤੇ ਸੌਖੀ ਗੱਲ ਵੀ ਨਹੀਂ।
ਇਹ ਹੈ ਨਾ ਫਿਰ ਤੇਲ ਚਾਰਿਆ ਨਾ ਮਾਲਕ ਨੇ, 7-8 ਕਿਲੋ ਤੇਲ ਚਰਿਆ ਇਹਨੂੰ।
ਠੀਕ ਆ, ਓਕੇ, ਵੀ ਜਿਹੜਾ ਜਿਹਦੇ ਠੀਕ ਆ ਜਿਹਦੇ ਤੋਂ ਆਪਾਂ ਲਈ ਆ।
ਆਪਾਂ ਗੱਲ ਵੀ ਕਰਾ ਦਾਂਗੇ ਮਾਲਕ ਨਾਲ ਭਲਾ। ਹਾਂਜੀ,
ਓਕੇ ਓਕੇ ਓਕੇ, ਚੰਗੀ ਗੱਲ ਆ, ਕਿਸੇ ਨੇ ਬਹੁਤ ਚੰਗੀ ਸਾਂਭੀ ਤੇ ਚੌਗੀ ਸਵਾਈ ਆ।
ਜ਼ਿਆਦਾ ਤੇਲ ਚਾੜਿਆ, ਪੀਪਾ ਤੇਲ ਦਾ ਦੱਸਦਾ ਸੀ।
ਚੌਗੀ ਸੂਈ ਆ ਜੀ।
ਹਾਂ ਵਾਕਿਆ ਹੀ। ਬਾਕੀ ਸੱਜਣੋ ਜਿਹੜਾ ਸੱਜਣ ਵੀ ਇਹਨੂੰ ਖਰੀਦਦਾ ਦੋਨਾਂ ਝੋਟੀਆਂ ਚੋਂ, ਸ਼ਾਮ ਨੂੰ ਹੁਣ ਤੁਹਾਨੂੰ ਥੋੜੀ ਲੇਟ ਆ ਚਵਾਈ, ਹੁਣ ਤੁਹਾਨੂੰ ਦੁੱਧ ਮੰਨ ਲਓ ਚਵਾਈ ਵਿਖਾ ਰਹੇ ਆ, ਦੁੱਧ ਇਹ ਨਾ ਮਿਣਿਓ ਤੁਸੀਂ, ਆਪਣੀ ਸ਼ਾਮ ਨੂੰ ਵਿਹਲੀ ਕਰ ਲਿਓ ਝੋਟੀ। ਕੋਈ ਸੱਜਣ ਖਰੀਦਦਾ ਵੀਡੀਓ ਕਾਲ ਤੇ ਜਾ ਕੇ 6 ਵਜੇ ਵਿਹਲੀ ਕਰਕੇ ਤੜਕੇ 6 ਵਜੇ ਚੋ ਲਿਓ, ਜੇ 7 ਵਜੇ ਵਿਹਲੀ ਕਰੋਗੇ 7 ਵਜੇ ਚੋ ਲਿਓ। 12 ਘੰਟਿਆਂ ਦਾ ਦੁੱਧ ਆਪਦਾ ਤੱਕੜੀ ਤੇ ਰੱਖ ਲਿਆ ਜੋ, ਤੁਹਾਡੀ ਫੇਰ ਤਸੱਲੀ ਹੋਊਗੀ।
ਆਹ ਵੇਖੋ ਮਗਰਲੇ ਥਾਂ ਉਹਦੀ
ਆ ਮਗਰਲੇ ਥਣਾਂ ਦਾ ਦੁੱਧ ਆ, ਅਗਲਿਆਂ ਚੋਂ ਤਾਂ ਦੋ ਦੋ ਧਾਰਾਂ ਹੀ ਮਾਰੀਆਂ ਸੀ। ਆਹ ਵੇਖੋ, ਸੱਜਣੋ, ਆ ਬਾਲਟੀ ਆ ਗਈ ਆ ਨੇੜੇ, ਇਹ ਤੁਹਾਨੂੰ ਦੁੱਧ ਤੱਕੜੀ ਤੇ ਰੱਖ ਦੇਣਾ। ਇਹਦਾ ਇੱਕ ਹਿਸਾਬ ਦਾ ਵੀ ਤੁਹਾਨੂੰ ਪਹਿਲਣ ਕੱਟੀ ਕਰਕੇ ਚਵਾਈ ਦੀ ਤਸੱਲੀ ਕਰਾਈ ਆ, ਭੂਰ ਛੱਟੇ ਦੀ ਲਾ ਲਓ, ਮੈਂ ਵਿਹਲੀ ਕਰਾਤੀ ਆ। ਸ਼ਾਮ ਨੂੰ ਤੁਸੀਂ ਆਪਦੀ ਵਿਹਲੀ ਕਰਕੇ ਤੜਕੇ ਵਾਲਾ ਦੁੱਧ ਮਿਣ ਲਿਓ 12 ਘੰਟਿਆਂ ਦਾ। ਜਿੰਨੇ ਵਜੇ ਵਿਹਲੀ ਕਰੋਗੇ ਉਨੇ ਵਜੇ ਤੜਕੇ ਆਪਦੀ ਚੋ ਕੇ।
ਰਾਤ 7 ਵਜੇ ਦੀ ਚਵਾਈ ਆ ਆਪਣੀ ਪੂਰੀ ਨਾਲੀ। ਹੁਣ ਜੇ ਤਿੰਨ, ਹਾਂ, 10:30 ਹੋ ਗਿਆ।
ਠੀਕ ਆ, ਹੁਣ 10:30 ਦਾ ਸਮਾਂ ਹਨਾ? ਨਹੀਂ, ਬਾਕੀ ਆਪਾਂ ਮੋਬਾਈਲ ਤੇ ਤਰੀਕ ਤੇ ਵਿਖਾਵਾਂਗੇ।
ਜੇ 3 ਘੰਟੇ ਲੇਟ ਹੋਏ ਨਾ ਉਹ, ਉਹਨਾਂ ਦੁੱਧ ਵੱਧ ਕੱਢਤਾ ਜੀ ਇਹਨੇ।
ਨਹੀਂ,
ਸੱਜਣੋ, ਚਵਾਈ ਮੈਂ ਤੁਹਾਨੂੰ ਬਿਲਕੁਲ ਖਾਲੀ ਕਰਾਤੀ ਆ, ਦੁੱਧ ਕੱਢਤਾ, ਟਾਈਮ ਬਕਾਇਦਾ ਵਿਖਾ ਕੇ ਕੰਡਾ ਮੰਗਾਉਣਾ, ਦੁੱਧ ਰਖਾ ਦੂੰਗਾ।
ਉਹ ਡਰਮ ਤੇ ਪਿਆ, ਡਰਮ ਤੇ
ਬਾਕੀ ਤਸੱਲੀਆਂ ਤੁਸੀਂ ਵੀ ਕਰਨੀਆਂ। ਆਹ ਵੇਖੋ, ਇੱਥੇ ਰੱਖ ਇਹਨੂੰ, ਪਾਸੇ ਨਹੀਂ ਲੈ ਕੇ ਜਾਣਾ ਕਿਤੇ ਆਪਾਂ,
ਆ ਵੇਖੋ ਦੁੱਧ। ਨਹੀਂ, ਉਹ ਡਰਮੀ ਪਈ ਸੀ ਉਹ ਉੱਥੇ ਮੈਂ ਲੈ ਜਾਂਦੇ।
ਇੱਥੇ ਚੱਕ ਲਿਆਓ ਨਾ।
ਲਿਆ ਡਰਮ ਚੱਕ ਜੀ। ਆ ਜ਼ੀਰੋ ਵੇਖੋ ਜੀ, ਆ ਵੇਖੋ।
ਆ ਸੱਜਣੋ, ਕੇਰਾਂ ਜ਼ੀਰੋ ਚੈੱਕ ਕਰ ਲਓ ਤੇ ਆਹ ਵੇਖੋ ਕੰਡਾ। ਬਾਕੀ ਤੁਹਾਨੂੰ ਜਿਵੇਂ ਕਿਹਾ ਵੀ ਪ੍ਰਮਾਤਮਾ ਦਾ ਕੈਮਰਾ ਫਿੱਟ ਆ, ਤੁਸੀਂ ਤਸੱਲੀ ਆਪਦੀ ਕਰਨੀ ਆ।
ਆ ਉਹਦੀ ਚੋਲੇ ਬੰਦਾ ਨਹੀਂ, ਕੋਈ ਚੱਕਰ ਨਹੀਂ।
ਵੈਸੇ ਹੀ ਆਪਾਂ ਇੱਕ ਤੁਹਾਨੂੰ ਇਹ ਚੀਜ਼ ਜੋਖ ਕੇ ਵਿਖਾਈ ਆ। ਇਹਨੇ ਕੱਢਿਆ ਵਾ ਸੱਜਣੋ, ਬਾਲਟੀ ਵੀ ਨਾਲ ਆ ਤੇ 7 ਕਿਲੋ ਦੇ ਆਸ-ਪਾਸ ਲਾ ਲਓ ਹਨਾ, ਆ
7 ਕਿਲੋ 190 ਗ੍ਰਾਮ, 200 ਹੀ ਮੰਨ ਲਓ।
200 ਗ੍ਰਾਮ
200 ਹਨਾ, 7 ਕਿਲੋ ਤੇ 200 ਗ੍ਰਾਮ ਆ ਤੇ
ਹਾਂਜੀ, ਤੇ 6 ਕਿਲੋ ਰਹਿ ਗਿਆ ਜੀ। 1 ਕਿਲੋ ਤੋਂ 200 ਗ੍ਰਾਮ ਦੀ ਬਾਲਟੀ ਹੁੰਦੀ ਹੈ ਜੀ।
1 ਕਿਲੋ ਦੀ ਬਾਲਟੀ ਆ, 1 ਕਿਲੋ ਤੇ 200 ਗ੍ਰਾਮ ਦੀ ਬਾਲਟੀ ਆ, 6 ਕਿਲੋ ਦੁੱਧ ਰਹਿ
ਹਾਂਜੀ,
ਥੱਲੇ ਰੱਖ ਕੇ ਡਰਮੀ ਮਗਰ ਦੁੱਧ
ਗਿਆ ਤੇ ਲੇਟ ਵੀ ਆ ਯਾਰ। 11 ਕਿਲੋ ਤੱਕੜੀ ਵਾਲਾ ਦੁੱਧ ਮੰਨ ਲੈ।
ਕੰਡੇ ਵਾਲਾ 11 ਕਿਲੋ ਦੁੱਧ ਹੈ ਜੀ
ਓਕੇ, ਹੁਣ ਟਾਈਮ ਵਿਖਾ, ਮੋਬਾਈਲ ਜਗਾ, ਹਾਂ ਕਰਾ ਦੇ ਤਸੱਲੀਆਂ, ਕਿਉਂਕਿ ਆਪਾਂ ਕਿਸੇ ਤੋਂ ਕੋਈ ਸ਼ਿਕਵਾ ਨਹੀਂ ਕਰਾਉਣਾ।
ਪੂਰਾ। 10:24 ਤੇ
10:24 ਤਰੀਕ ਆਉਂਦੀ ਪਈ ਉੱਤੇ ਨਾ 14।
14
ਆਹ ਵੇਖ ਲਓ, ਹੁਣ ਪ੍ਰੋਪਰ ਤੁਹਾਡੀ ਤਸੱਲੀ ਆ ਤੇ ਦੂਜੀ ਮੈਂਹ ਦੀ ਵੀ ਚਵਾਈ ਲਾਉਣੇ ਆ।
ਆਚੋਂ
ਤੇ ਸੱਜਣੋ, ਇਹ ਤੁਹਾਨੂੰ ਤੋੜ ਕੇ ਵੀ ਵਿਖਾ ਨਹੀਂ ਸੀ ਤੇ ਪਰ ਮੀਂਹ ਬੜਾ ਵਾ। ਰੇਟ ਕੀ ਰਹੂਗਾ ਇਹਦਾ? ਦੇਣ ਲੈਣੀ ਕਾਰ ਅੱਜ ਵੇਖੀ ਜਾਓ।
ਕਰ ਦਈਏ ਦੇਣ ਲੈਣੀ। ਹੁਣ ਹਿਸਾਬ ਲਾਓ, ਦੁੱਧ ਵੀ ਆਪਾਂ ਚਵਾਤਾ ਜੀ 11 ਕਿਲੋ ਕੰਡੇ ਵਾਲਾ,
ਹਾਂ, ਅੱਜ ਦੁੱਧ ਤੇ ਫੁੱਲ ਆਈ ਵੀ ਆ, ਕਹਿ ਹੀ ਦੇਣਾ 11 ਕਿਲੋ।
ਫੁੱਲ ਆਈ ਹੋਈ ਆ ਇਹ 11 ਕਿਲੋ ਕਹਿ ਦੇਣਾ ਆਪਾਂ ਨਾਲੇ, ਤੇ 1,05,000 ਦੀ ਦੇ ਦਾਂਗੇ ਆਪਾਂ ਜੀ।
ਹਾਂ, 1,05,000 ਦੀ ਕੱਟੀ, ਓੜਾ
ਹਾਂਜੀ,
ਦੁੱਧ ਇਹ ਵੱਧ ਜਾਣਾ ਇਹਨੇ।
ਬੰਨਾ 12 ਕਿਲੋ ਦੁੱਧ ਦੇਈ ਜਾਓ ਯਾਰ ਬਾਹਲਾ।
ਦੁੱਧ ਤੇ 13 ਕਿਲੋ ਹੀ ਦਊਗੀ।
ਓਕੇ, ਹਾਂ
ਲੇਟੀ ਸ਼ੁਰੂ ਕਰਦੀ ਨਾ ਉਹਨਾਂ ਦੀ ਗੁਲਗਰ ਚਾਰਿਆ ਜਾਵੇ ਇਹਨੂੰ ਵਿਚਾਰੀ ਨੂੰ,
ਦਊਗੀ ਇਹ
ਠੀਕ ਆ,
ਤੇ 13 ਕਿਲੋ ਦੁੱਧ ਕੱਢਣਾ ਹੁਣ। ਮੈਨੂੰ ਲੇਗਾ ਜਮਾ ਚੱਕੀ ਨਾ ਜਿਹੜਾ ਮਾੜਾ ਮੋਟਾ ਝਾੜ ਗਈ ਵੇਲੋ,
ਝਾੜ ਗਈ ਹਨਾ, ਵਾਕਿਆ ਦੇ ਦੂਗੀ।
14 ਕਿਲੋ ਦੁੱਧ ਆਰਾਮ ਨਾਲ ਦਊਗੀ ਇਹ ਜੇ ਇਹ ਬਿਨਾਂ ਪਾਣੀ।
ਖੁੱਲਾ ਦੇਣਾ ਦੁੱਧ।
1,05,000 ਚੋਂ ਕਿੰਨਾ ਮਾਨਤਾ ਨਾ ਯਾਰ, ਕੱਦ ਤਾਂ ਬਹੁਤ ਆ, ਮੈਂ ਪਹਿਲਾਂ ਹੀ ਦੱਸਤਾ।
ਤੇ ਕੱਦ ਵੇਖੋ ਨਾਲੇ ਨਿੱਕੀ ਨਹੀਂ ਗੀ। ਤੁਸੀਂ ਦੱਸ ਦਿਓ ਕੀ ਆਨੇ ਤੁਸੀਂ, ਜਿੰਨਾ ਕਹਿੰਦਾ ਬੋਲਣਾ ਹੀ ਕਰ ਦੇਣਾ ਅੱਜ ਆਪਾਂ।
1.5 ਚੋਂ ਦੱਸ ਕੀ ਕਰ। ਨਹੀਂ, ਮੈਂ ਨਹੀਂ ਕਹਿੰਦਾ ਕੁਛ,
ਤੂੰ ਕਹਿ ਦੋ, ਕੋਈ ਚੱਕਰ ਨਹੀਂ ਗਾ, ਮੀਂਹ ਪੈਂਦਾ, ਚੱਲ ਆਪਾਂ ਖੁਸ਼ ਕਰ ਦਈਏ। ਪਹੁੰਚ ਕਰ ਦਈਏ 100 ਕਿਲੋਮੀਟਰ ਤੇ ਇੱਕ ਪੰਚ।
ਇਹ ਵੀ ਗੱਲ ਵੈਸੇ ਸਹੀ ਆ ਹਨਾ, 3000 ਕਿਰਾਇਆ ਵੀ ਬਣ ਜਾਣਾ
ਹਾਂ, 100 ਕਿਲੋਮੀਟਰ ਤਾਂ 3000 ਕਿਰਾਇਆ ਆਪਾਂ ਛੱਡ ਦਾਂਗੇ ਜੀ,
ਯਾਰ। 1,03,000 ਚ ਪਹੁੰਚ ਕਰ ਅੱਜ ਵੇਖੀ ਜਾਓ।
ਕਰ ਦਾਂਗੇ ਜੀ, ਠੀਕ ਕਰ ਦਾਂਗੇ,
ਠੀਕ ਆ, 1,03,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਫ਼੍ਰੀ, ਇਹ ਨੋਟ ਕਰ ਲਿਓ।
ਪਹੁੰਚ ਕਰ ਦਾਂਗੇ। ਹਾਂਜੀ,
ਪਰ ਇਹ ਆ ਵੀ ਨਹੀਂ ਇੱਕ ਪਾਸਾ 100 ਕਿਲੋਮੀਟਰ ਕੇ
ਇੱਕ ਤੇ ਇੱਕ ਸਾਰਾ ਇੱਕ ਪਾਸੇ ਦਾ 100 ਕਿਲੋਮੀਟਰ ਦਾ ਕਿਰਾਇਆ ਦੇ ਦਾਂਗੇ ਆਪਾਂ, 3000 ਰੁਪਇਆ ਕਿਰਾਇਆ ਪੈਂਦਾ ਜੇ ਕੋਈ ਆਪ ਜਾਊ ਲੱਖ ਦੀ ਲੈ ਜੇ, ਤੇ ਜੇ ਆਪਾਂ ਭੇਜਾਂਗੇ ਤੇ ਇੱਕ ਤਿੰਨ ਚ ਭੇਜ ਦਾਂਗੇ 100 ਕਿਲੋਮੀਟਰ ਦੇ।
ਹਾਂ, ਓਕੇ। ਜੇ 200 ਕਿਲੋਮੀਟਰ 100 ਆਉਣ ਜਾਓ 100 ਜਾਣ ਹੁੰਦਾ ਫੇਰ?
ਹਾਂਜੀ ਹਾਂ, ਉਹੀ ਹੋ ਗਿਆ ਨਾ, 100 ਜਾਣ ਤੇ 200।
ਅੱਛਾ,
ਆਪਾਂ ਇੱਕ ਪਾਸੇ 100 ਕਿਲੋਮੀਟਰ ਭੇਜ ਦਾਂਗੇ।
ਓਕੇ ਓਕੇ, ਵੀ ਆਉਣ ਜਾਣ 200 ਕਿਲੋਮੀਟਰ ਪਹੁੰਚ ਫ਼੍ਰੀ।
ਜਿਵੇਂ ਇੱਥੋਂ ਜਿਵੇਂ ਇੱਥੋਂ ਲੈ ਕੇ ਅੰਮ੍ਰਿਤਸਰ ਤੱਕ ਆਪਣੀ।
ਹਾਂ, ਆਉਣ ਜਾਣ ਕਿਰਾਇਆ ਆਪਣਾ।
ਹਾਂਜੀ, ਕਿਰਾਇਆ ਆਪਾਂ ਦੇ ਦਾਂਗੇ, ਇੱਕ ਤਿੰਨ ਚ ਦੇ ਦਾਂਗੇ।
ਲਓ ਵੀ ਸੱਜਣੋ, ਇਹ ਕਲੀਅਰ ਕੀਤੀ ਆ ਗੱਲ, ਕਈ ਵਾਰੀ ਇਹ ਰੌਲੇ ਪੈ ਜਾਂਦੇ ਹੁੰਦੇ ਆ।
ਨਹੀਂ, 100 ਕਿਲੋਮੀਟਰ ਆਪਾਂ ਕਹਿ ਦਿੱਤਾ ਜਦੋਂ ਜੀ।
ਹਾਂ, 100 ਕਿਲੋਮੀਟਰ ਤੱਕ ਆਉਣ ਜਾਣ, ਕਈ ਵਾਰੀ ਅਗਲਾ ਸੋਚਦਾ 50 ਜਾਣ ਤੇ 50 ਆਉਣ।
50 ਦਾ ਫਿਰ ਉਹੀ 1500 ਦਾ 1500 ਪੈਣਾ ਕਿਰਾਇਆ ਆਪਣਾ ਉੱਥੇ ਵਧੀਆ ਉੱਤੇ।
ਹਾਂ, ਚੱਲ ਕੋਈ ਨਹੀਂ, ਓਕੇ ਓਕੇ। ਲਿਆ ਬੱਚਾ ਦੂਜੀ ਦਾ ਵੀ। ਸੱਜਣੋ, ਦੂਜੀ ਝੋਟੀ ਥੱਲੇ ਵੀ ਬੱਚਾ ਛੜਾਤਾ। ਲਵੀ, ਇਹ ਕਿੰਨੇ ਦਿਨਾਂ ਦੀ ਸੂਈ? ਇਹ ਵੀ ਪਹਿਲਾਂ ਦੋ ਦੰਦ ਆ ਨਾ?
ਬਰੋਬਰ ਹੀ ਸੂਈਆਂ ਜੀ, ਇਹ ਦੋ ਦੰਦ ਮੂੰਹੋਂ।
ਇਹ ਦੋ ਦੰਦ ਆ ਤੇ ਇਹ ਇਕੱਠੀਆਂ ਇਕੱਠੀਆਂ ਸੂਈਆਂ, 10 12 ਦਿਨ ਹੀ ਇਹਦੇ ਲਾਲੇ ਖੁੱਲੇ।
ਹਾਂਜੀ, ਇਕੱਠੀਆਂ ਸੂਈਆਂ, ਇਕੱਠੀਆਂ ਸੂਈਆਂ। ਹਾਂ, ਅੱਗੜ ਪਿੱਛੜ ਸੂਈਆਂ ਇਹ।
ਇਹਦੇ ਕੋਲੇ ਦੁੱਧ ਆ
ਇਹਦੇ ਸਾਲੇ ਵੀ ਇੰਨਾ ਹੀ ਹੋਊਗਾ ਜੀ, 11 ਤੋਂ ਬਾਹਰ ਬਾਹਰ ਹੈਗਾ ਤੋਲਣ ਵਾਲਾ।
11 ਹੀ। ਠੀਕ ਆ, ਠੀਕ। ਤੋਲਣ ਵਾਲਾ, ਲੀਟਰਾਂ ਵਾਲਾ ਤਾਂ ਜ਼ਿਆਦੇ ਆ।
ਬਾਕੀ ਹਾਂ ਦਿਖਾ ਵੀ ਦੇਣਾ ਆਪਾਂ, ਤੋਲ ਹੀ ਦੇਣਾ ਬਾਕੀ।
ਠੀਕ ਆ।
ਮਾਂ ਵੇਖੋ ਮੈਂ ਕੀਤਾ
ਸੱਜਣੋ, ਪਸਮਾ ਕਰਕੇ ਤੇ ਕੱਟਾ ਪਾਸੇ ਬੰਨਤਾ, ਕਿਉਂਕਿ ਜਗ੍ਹਾ ਭੀੜੀ, ਪਸ਼ੂ ਵੀ ਸੌਖਣਾ ਮਹਾਰਾਜ ਦੀ ਕਿਰਪਾ ਨਾਲ ਜ਼ਿਆਦੇ ਆ। ਤੇ ਮੈਂ ਕਿਹਾ ਵੀ ਕੱਟਾ ਪਾਸੇ ਬੰਨੇ ਤੋਂ ਹੈਲਦੀ, ਕਹਿੰਦਾ ਨਾ ਨਾ ਨਾ।
ਨਾ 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 ਵਿਚਾਰੀ ਗਈ ਭਰਾ, ਉਹ ਲੈ ਕੇ ਕੱਟੇ ਨੂੰ।
ਠੀਕ ਆ। ਚੋਣ ਇਹਦਾ ਵੀ 100 ਦਾ 100। ਇਹ ਜਿਵੇਂ ਇਹਦੇ ਮਾਲਕ ਕਹਿੰਦੇ ਸੀ ਵੀ ਹਰਿਆਣੇ ਦੇ ਹਨਾ।
ਮਾਂ ਵੇਖੋ ਤੁਸੀਂ ਨੇੜੇ ਹੋ ਕੇ ਬਈ ਮੜਾ। ਇਹ ਹਰਿਆਣੇ ਦੀ ਆਈ। ਹਾਂਜੀ ਹਾਂਜੀ, ਚੰਗਾ ਟੀਕਾ ਭਰਾਇਆ ਸੀ ਉਹਨਾਂ ਨੇ।
ਓਕੇ।
ਵੇਖੋ ਪਸਮਾ,
ਬੜਾ ਥਣ ਕੱਢਿਆ ਕੱਟੀ ਨੇ, ਮਗਰ ਦੀ ਵਿਖਾਵਾਂ।
ਧਾਰ ਵੀ ਲੈਂਦੀ ਆ।
ਇਹ ਤਾਂ ਕੁੜੀ ਆ ਵੀ ਕੋਕਾ ਏ ਕੋਕਾ।
ਹਾਂ,
ਇਹਦੇ ਕਦੋਂ ਦੇਖੋ ਲੜ ਗਈ ਨਾ ਕਿੱਲੇ।
ਕਿਆ ਬਾਤ, ਬਹੁਤ ਚੰਗਾ ਪਸਮਾ ਕੀਤਾ।
ਚੋਣ ਵੇਖੋ ਜਾਂਦਾ ਫਿਰ,
ਇਹ ਕੱਟੀ ਜੀ ਦੁੱਧ ਦੇ ਦੂਗੀ 16 ਕਿਲੋ, 15 16 ਖੁੱਲਾ ਇਹਨੂੰ।
ਬੜੀ ਚਵਾਈ ਲੱਗੀ ਆ ਸੱਜਣੋ।
ਤੋਰਾ ਵੀ ਧਾਰ ਨਾ ਪਾੜਦੀ ਹੋਊਗੀ ਇਹਦੀ।
ਨੇੜੇ ਕਰਤਾ ਬਾਲਟੀ ਕਰਨ।
ਥਾਣੀ ਬਾਹਲਾ ਕੰਮ ਦਾ ਹਨਾ।
ਅਗਲੇ ਥਾਂ ਦਾ ਵੇਖੋ ਇਸ ਵਾਰ
ਮਗਰਲਿਆਂ ਚੋਂ ਮਾਰੀ ਦੋ 100 ਦੀ 100 ਆ ਸੱਜਣੋ।
ਉਹ
ਸੱਜਣੋ, ਚਵਾਈ ਚੱਲੀ ਜਾਂਦੀ ਆ। ਮਈਆਂ ਝੋਟੀਆਂ ਤੁਹਾਨੂੰ ਦੋਨੇ ਵਿਹਲੀਆਂ ਕਰਾਤੀਆਂ। ਸ਼ਾਮੀ ਵਿਹਲੀਆਂ ਕਰਿਓ ਤੇ ਤੜਕੇ ਆਪਦਾ ਦੁੱਧ ਮਿਣ ਲਿਓ।
ਭਲਾ ਦੋਵੇਂ ਬਹਿ ਕੇ ਪਾਸੇ ਚੋ ਲਓ ਜੀ ਇਹਨੂੰ ਜਿੰਨੇ ਦੁੱਧ ਜਾਂਦੀ ਆ ਉਧਰ ਕੰਧ ਸੀੜੀ ਕਹਿੰਦੇ ਆਪਾਂ ਦੋਵੇਂ ਪਾਸੇ ਬਹਿ ਕੇ ਚੋ ਕੇ ਵਿਖਾ ਦਾਂਗੇ ਤੁਹਾਨੂੰ।
ਓਕੇ, ਭਾਵੇਂ ਦੋਨੇ ਪਾਸੇ ਬਹਿ ਕੇ ਚੋਲਿਓ। ਦੋ ਦੰਦ ਕੱਟੀ ਆ, ਇੱਕ ਰੰਗ ਕਾਲੀ ਜਾਮਣ ਵਰਗੀ ਆ ਤੇ ਪੂਛ 'ਚ ਹੀ ਵਾਲ ਆ ਜਿਹੜੇ ਵਾਈਟ ਆ ਕਰਮਾਂ ਵਾਲੀ ਦੇ। ਚੰਗੇ ਬੱਚੇ ਲੈਣੇ ਹੋਏ ਮੋਹਰਾ ਦੇ ਤੇ ਚੰਗੀ ਕੱਟੀ ਆ। ਸੱਜਣੋ, ਬੰਦਾ ਬਦਲ ਕੇ ਵੀ ਬਹਾ ਕੇ ਵਿਖਾਇਆ ਤੁਹਾਨੂੰ ਵੀ ਐ ਨਾ ਸੋਚੇ ਅਗਲਾ ਵੀ ਯਾਰ ਇਹੀ ਚੋ ਸਕਦਾ, ਭਾਵੇਂ ਬੁੜੀ ਚੋਲੇ ਬੰਦਾ ਚੋਲੇ। ਵੇਖੋ ਆਉਂਦੀ ਬਾਲਟੀ ਤਾਂ ਨੂੰ ਖੇਡਦੀ ਖੇਡਦੀ ਮਗਰਲੇ ਥਣਾਂ ਦੀ। ਇਹ ਗੰਦਾ ਭਾਊ ਆ, ਐਵੇਂ ਨਹੀਂ ਕਹਿੰਦੇ ਇਹਨੂੰ। ਬਾਲਟੀ ਆ ਗਈ ਉਹੀ ਨੇੜੇ ਜਿਹੜੀ ਤੁਹਾਨੂੰ ਪਹਿਲਾਂ ਜੋਖ ਕੇ ਵਿਖਾਈ ਆ ਸੱਜਣੋ।
ਟਾਈਮ ਵੀ ਨੋਟ ਕਰਾਤਾ, ਚਵਾਈ ਵਿਖਾਤੀ ਆ। ਤੇ ਲਵੀ, ਇਹਦਾ ਰੇਟ ਕੀ ਕਰਾਂਗੇ? 10 ਹੀ ਦੇ ਨਿਬੇੜੀਏ ਕੰਮ, ਬਾਹਲਾ ਟਾਈਮ ਨਾ ਲਈਏ ਭੈਣਾਂ ਭਰਾਵਾਂ ਦਾ।
ਇਹਦਾ ਰੇਟ ਆਪਾਂ ਕਰਦੇ ਹਾਂ ਜੀ 1,15,000 ਰੁਪਈਆ ਜੀ।
ਓਕੇ।
ਇਹ ਵੀ 100 ਕਿਲੋਮੀਟਰ 'ਚ ਪਹੁੰਚ।
ਕਿੰਨੇ ਚ?
ਇੱਕ 13 ਚ ਵੀ ਪਹੁੰਚ ਕਰ ਦਾਂਗੇ, 2000 ਛੋਟ ਕਰ ਦਾਂਗੇ। ਪੰਜ ਹੀ ਹੋ ਗਈ ਛੋਟ ਮੰਨ ਕੇ ਚਲੋ, ਦੋਵਾਂ 'ਚ ਪੰਜ ਪੰਜ ਛੋਟ ਹੋ ਗਈ ਜਿਵੇਂ।
2000। ਹਾਂ, ਇਹ 1,03,000 ਚ 100 ਕਿਲੋਮੀਟਰ ਪਹੁੰਚ, ਤੇ ਇਹ ਕਰ ਦੇਣੀ 1,13,000।
ਇਹ ਇੱਕ ਤਿੰਨ ਚ ਗਿਆ 100 ਕਿਲੋਮੀਟਰ, ਇਹ 13,000 ਦੀ।
ਓਕੇ।
ਸੀਲ ਬਹੁਤ ਆ ਜੀ।
ਹਾਂ, ਨਹੀਂ ਧਾਰ ਧੂਰ ਲੈਂਦੀ ਆ।
ਐਵੇਂ ਲੋਕ ਕਹਿੰਦੇ ਨੇ ਝੂਠ ਮਾਰਦਾ ਦੁੱਧ ਨਾਲ, ਹੁਣ ਦੱਸੋ ਇਹਦੇ ਝੂਠ ਕੀ ਰਹਿ ਗਿਆ ਜੀ।
ਯਾਰ ਆਪਾਂ ਤਾਂ ਕਿਹਾ ਵੀ 6 ਵਜੇ ਆਪਦੀਆਂ ਵਿਹਲੀਆਂ ਕਰੋ ਸ਼ਾਮ ਨੂੰ।
ਹਾਂ, ਜੇ 11 ਕਿਲੋ ਨਾ ਘਟੂ ਆਪਾਂ 5000 ਹੋਰ ਛੱਡਾਂਗੇ ਅਗਲੇ ਨੂੰ।
ਹਾਂ, ਓਕੇ।
ਇਹ ਵੀ ਰਹਿ ਗਿਆ ਵੇਲੋ, ਤੋਲ ਦਨੇ ਵੀ ਆਪਾਂ ਉਹੀ ਦੁੱਧ ਵੇਲੋ ਉਹਨਾਂ ਹੀ ਭਰ ਗਿਆ ਫਿਰ ਤੋਲ ਦਨੇ ਆਪਾਂ, ਤੋਲ ਦਨੇ, ਤੋਲ ਦਨੇ।
ਇਹਦਾ ਤੋਲਣ ਦੀ ਲੋੜ ਹੀ ਨਹੀਂ, ਉਹੀ ਬਾਲਟੀ ਆ। ਚੱਲ ਤੋਲਦੇ, ਫੇਰ ਅਗਲਾ ਕਹੂਗਾ ਇਹਦਾ ਕਾਹਤੋਂ ਨਹੀਂ ਤੋਲਿਆ। ਆਹ ਪਿਆ ਕੰਡਾ। ਵੈਸੇ ਆ ਇਹ ਸੱਜਣੋ, ਇਹ ਕੋਈ ਦੁੱਧ ਤੋਲ ਕੇ ਤੁਹਾਨੂੰ ਐ ਨਹੀਂ ਕਹਿ ਰਹੇ, ਬਾਕੀ ਦਿਖਾ ਰਹੇ ਆ।
ਇੱਕ ਵਾਰੀ ਦਿਖਾ ਰਹੇ ਆ ਤੁਹਾਨੂੰ ਮਾੜਾ ਜਿਹਾ।
ਬਾਕੀ ਤੁਸੀਂ ਆਪਦੀਆਂ ਹੁਣ 10 10:30 ਵਿਹਲੀਆਂ ਕੀਤੀਆਂ ਮੱਝਾਂ ਤੇ ਸੱਜਣੋ ਮੰਨ ਲਓ।
6 ਕਿਲੋ 625 ਗ੍ਰਾਮ ਹੋ ਗਿਆ ਜੀ ਇਹਦਾ।
ਹਾਂ ਹਾਂ, ਓਕੇ, ਠੀਕ ਆ।
ਇਹਨੇ ਝੱਗ ਜ਼ਿਆਦੀ।
ਤੇ ਬਾਕੀ 11 11 ਕਿਲੋ ਦੁੱਧ ਮੰਨ ਲਿਓ।
11 11 ਕਿਲੋ ਖੁੱਲਾ ਦੁੱਧ ਹੈਗਾ ਜੀ।
ਲਓ ਵੀ ਸੱਜਣੋ, ਇਹ ਵਿਕਰੀ ਵਾਲੇ ਪਸ਼ੂ ਦੋ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਚ ਆ। ਝੋਟੀਆਂ ਹੀਰੇ ਹੀ ਆ ਤਾਜ਼ੀਆਂ।
ਉਹਦਾ ਦੁੱਧ ਕੱਢਣ ਦਾ ਕੱਢਣ ਪਿਆ ਰਹਿੰਦਾ।
ਰੇਟ ਬਿਲਕੁਲ ਆਪਦੇ ਜਾਣੀ ਜਾਇਜ਼ ਕਰਾਏ ਆ ਸੱਜਣੋ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।